ਮੇਲੇ ਦਾ ਅਜ ਪੰਜਵਾਂ ਦਿਨ ਹੈਗਾ ਬਾਬਾ ਦੇ ਫਤੂ ਜਾ ਰਹੇ ਆ ਇੱਕ ਇੱਕ ਤੋਂ ਸੁਰੱਖੀ ਅਪੀਲ ਹੈਗੀ ਔਰ ਕੀ ਕਹਿਣਾ ਚਾਹਦੇ ਮੈਂ ਸਭ ਇੰਸਪੈਕਟਰ ਜਸਮਰ ਇੰਚਾਰਜ ਟ੍ਰੈਫਿਕ ਪੁਲਿਸ ਜਿਹੜਾ ਹੁਸ਼ਿਆਰਪੁਰ ਮਾਨ ਜੋ ਗੈਸਤੀ ਸ਼ਰੀਫ ਸੰਦੀਪ ਕਮਲ ਮਲਕ ਜੀ ਜਿਨ੍ਹਾਂ ਨੇ ਮੇਰੇ ਤੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਜਿਹੜਾ ਟੈਪ ਹੁਸ਼ਿਆਰਪੁਰ ਦੀ ਮੈਂ ਉਹਨਾਂ ਤੇ ਮੇਰੇ ਤੇ ਵਿਸ਼ਵਾਸ ਕੀਤਾ ਮੈਂ ਇਹ ਯਕੀਨ ਦਿਵਾਉਣਾ ਕਿ ਮੈਂ ਜਿਹੜਾ ਸ਼ਰਪੁਰ ਦੇ ਪਬਲਿਕ ਨੂੰ ਕੋਈ ਮਤਲਬ ਟੈਕਸ ਸੰਬੰਧੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ ਮੈਂ ਤੇ ਮੇਰੀ ਟੀਮ ਜਿਹੜੀ ਆ ਪੂਰੀ ਸ਼ਰਪੁਰ ਵਾਸੀਆਂ ਨੂੰ ਪਬਲਿਕ ਨੂੰ ਬੇਨਤੀ ਆ ਭਗਤਾਂ ਨੂੰ ਬੇਨਤੀ ਆ ਕਿ ਮਾਤਾ ਚਿੰਤਪੂਰਨੀ ਦੇ ਨਰਾਤੇ ਜਿਹੜੇ ਆ ਉਹਨਾਂ ਦਾ ਮੇਲਾ ਚੱਲ ਰਿਹਾ ਹੈਗਾ ਅੱਜ ਪੰਜਵਾਂ ਨਰਾਤਾ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਆ ਸੰਗਤ ਆ ਉਹ ਜਾ ਰਹੀ ਆ ਤੇ ਆ ਰਹੀ ਆ ਤੇ ਮੋਟਰਸਾਈਕਲ ਵੀ ਟੈਕਸਟ ਟੁੱਲ ਰਿਹਾ ਫੋਰ ਵੀ ਵੀ ਰਿਹਾ ਮੇਰੀ ਇਹਨਾਂ ਅਗੇ ਦੇਸੀ ਆ ਕਿ ਇਹ ਸਿੰਗਲ ਲੇਨ ਦੇ ਵਿੱਚ ਚੱਲਣ ਤਾਂ ਕਿ ਟੈਕ ਪੀੜੀਆਂ ਦੇ ਬੜੇ ਸਚਾਰੂ ਢੰਗ ਨਾਲ ਚੱਲ ਸਕੇ ਤੇ ਕਿਸੇ ਵੀ ਤਰ੍ਹਾਂ ਦੀ ਵੀ ਨੇ ਕਿਸੇ ਵੀ ਸਰਦਾਰ ਨੂੰ ਕੋਈ ਸਮੱਸਿਆ ਨਾ ਆਵੇ ਸਰ ਬਿਕ ਲੋ ਜਾਮ ਲੱਗਦੇ ਜਦੋਂ ਜਦੋਂ ਤਿੰਨ ਤਿੰਨ ਲੈਣਾ ਪੈਂਦਾ ਨਹੀਂ ਤਾਂ ਅਸਲ ਵਿੱਚ ਕੋਈ ਜਾਮ ਨਹੀਂ ਹੈਗਾ ਹਾਂਜੀ ਸਰ ਹਾਂਜੀ ਅੱਜ ਉਹ ਥੋੜਾ ਜਿਹਾ ਮਤਲਬ ਕਿ ਜਿਹੜੀ ਇਹ ਚਾਰ ਚਾਰ ਫੇਰਾ ਬਣਾ ਲੈਂਦੀ ਨਾ ਪਬਲਿਕ ਜਿਹੜੀ ਆ ਚਾਰ ਚਾਰ ਸਿੰਗਲ ਲੇਅਰ ਤੇ ਚੱਲ ਗਿਆ ਤਾਂ ਫਿਰ ਕੋਈ ਦਿੱਕਤ ਨਹੀਂ ਆਉਂਦੀ ਜਦੋਂ ਇਹ ਚਾਰ ਚਾਰ ਲੇਰਾਂ ਬਣਾ ਲੈਂਦੇ ਨੇ ਦੋ ਤਿੰਨ ਸਾਹਮਣੇ ਤੋਂ ਆਉਣ ਵਾਲੀ ਜਿਹੜੀ ਟੈਪ ਨੂੰ ਰਸਤਾ ਨਹੀਂ ਮਿਲਦਾ ਫਿਰ ਉੱਥੇ ਜਾਮ ਲੱਗ ਜਾਂਦਾ ਤੇ ਫਿਰ ਵੀ ਸਾਡੇ ਨੇ ਕੋਸ਼ਿਸ਼ ਆ ਕੇ ਅਸੀਂ ਮਾਤਾ ਚਿੰਤਕੁਮਰੀ ਦੇ ਮੇਲੇ ਤੇ ਜਾਣ ਵਾਲੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਉਣ ਬਈਏ ਮੈਂ ਤੇ ਮੇਰੀ ਟੀਮ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਸ਼ਹਿਰ ਪਰ ਨਿਵਾਸੀਆਂ ਨੂੰ ਤੇ ਮਾਤਾ ਚਿੰਤਕੁਮਰੀ ਦੇ ਜਾਣ ਵਾਲੇ ਭਗਤਾਂ ਨੂੰ ਜਿਹੜੇ ਵੀ ਸ਼ਹਿਰ ਪਰ ਤੋਂ ਬਾਹਰੋਂ ਜਿਹੜਿਆਂ ਤੋਂ ਆ ਰਹੇ ਨੇ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਆਹੋ ਦਿੱਕਤ ਹੈ ਟੈਕਸ ਸੰਬੰਧੀ ਨਹੀਂ ਆਉਣ ਦਿਆਂਗੇ ਤੇ ਮੇਰੀ ਉਹਨਾਂ ਅਗੇ ਬੇਨਤੀ ਆ ਪ੍ਰਬੰਧਕਾਂ ਅਗੇ ਬੇਨਤੀ ਆ ਜਿਨ੍ਹਾਂ ਨੇ ਲੰਗਰ ਲਗਾਏ ਹੋਏ ਨੇ ਕਿ ਉਹ ਇਹਨਾਂ ਨੂੰ ਵੀ ਭੱਟਾਂ ਨੂੰ ਬੇਨਤੀ ਕਰਨ ਕਿ ਉਹ ਸੈਰ ਤੇ ਵੀਕਰ ਆਪਣਾ ਖੜਾ ਕਰਕੇ ਤੇ ਆਪਣਾ ਲੰਗਰ ਚੱਲਣ ਜੋ ਮਰਜ਼ੀ ਕਰ ਲੈ ਕਦੀ ਵੀ ਟੈਕਸ ਦੀ ਸਮੱਸਿਆ ਤੁਹਾਨੂੰ ਨਹੀਂ ਆਊਗੀ। ਉਹ ਆਖਰ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਨੇ? ਮੇਰੀ ਸੋਚਾ ਗੁਰੂ ਨੂੰ ਇਹ ਲੈ ਕੇ ਮੇਲਾ ਮਾਤਾ ਚੰਤਕੁਮਨੀ ਦਾ ਚੱਲ ਰਿਹਾ ਹੈਗਾ ਤੇ ਇਹਦੇ ਵਿੱਚ ਹੁਗੜਬਾਜੀ ਨਾਲ ਕਾ ਜਿਹੜੇ 2 2 3 3 3 ਟ੍ਰਿਪਲਿੰਗ ਰਾਈਡਿੰਗ ਕਰਦੇ ਆ ਤੇ ਬਕਾਇਦਾ ਆਪਣਾ ਉਹ ਤਪੀਰ ਨਾਲ ਚੱਲਣ ਕਿਸੇ ਨੂੰ ਨਾ ਲੱਗੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਹੁਗੜਬਾਜੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ